ਨਾਲੀ ਉੱਪਰ ਰੱਖੋ ਬੈਗ ਇੱਥੇ, ਖਿੱਚਣਾ ਪੈ ਉੱਪਰ ਰੱਖੋ। ਉੱਪਰ ਉੱਪਰ ਢਿੱਡ ਤੇ ਇੱਥੇ ਰੱਖੋ। ਹਾਂ, ਢੱਕਣ ਬੰਦ ਹੈ ਇਹਦਾ?
ਹਾਂਜੀ ਹਾਂਜੀ।
ਚਲੋ। ਹਾਂਜੀ, ਠੀਕ ਹੋ? ਠੀਕ ਹੋ?
ਹਾਂਜੀ ਸਰ, ਠੀਕ ਹੈ।
ਪਿਸ਼ਾਬ ਕਰ ਲਓ ਵਿੱਚ, ਕੋਈ ਨਹੀਂ, ਨਾਲੀ ਪਾਤੀ ਹੈ।
ਬੱਚਾ ਬਚਾਅ ਹੋਗਾ।
ਬਸ ਕੋਈ ਨਹੀਂ, ਹੋ ਗਿਆ ਠੀਕ ਆ। ਪਾਓ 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 ਪਾਓ, ਜਲਦੀ ਪਾਓ। ਪੇਸ਼ੈਂਟ ਦੇ ਹੱਥ ਪੈਰ ਠੰਡੇ ਆ, ਦੇਖੋ। ਠੀਕ ਹੈ, ਕੋਈ ਕੰਬਲ ਦੇ ਉੱਪਰ, ਕੰਬਲ ਦੇ ਥੋੜਾ ਜਿਹਾ ਠੰਡ ਜ਼ਿਆਦਾ ਹੈ।
ਸੁਣੋ ਬਾਦੀ ਮਾੜਾ ਜਿਹਾ।
ਗੁਰਵਿੰਦਰ,
ਲਿਆ।
ਟੇਪ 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 ਟੇਪ।
ਹਾਂਜੀ।
ਟੇਪ ਦਿਓ।
ਟੇਪ ਲੈ ਕੇ ਆਓ, ਟੇਪ।
ਥੋੜਾ ਜਿਹਾ ਇੱਥੇ ਨਾ ਇੱਕ ਛੋਟਾ ਜਿਹਾ ਕਾਟਨ ਪਾਓ ਵਿੱਚ।
ਆ ਕੰਨ ਤੇ ਲਾਇਆ।
ਥੋੜਾ ਜਿਹਾ ਗੌਸ ਪੀਸ ਨੋਜ਼ ਦੇ ਵਿੱਚ ਪਾਓ, ਲੈਫਟ ਸਾਈਡ ਤੇ। ਆਕਸੀਜਨ ਕਿੱਥੇ ਹੈ? ਆਕਸੀਜਨ ਸਿਲੰਡਰ ਲਿਆਓ ਯਾਰ, ਆਕਸੀਜਨ ਦਿਓ ਯਾਰ।
ਔਨ ਲਗਾ, ਔਨ ਕਰ ਰਹੇ।
ਆਕਸੀਜਨ ਆਕਸੀਜਨ ਔਨ ਕਰ
ਆਕਸੀਜਨ ਔਨ ਕਰ। ਔਨ ਕਰਤੀ, ਔਨ ਕਰ।
ਹਾਂ, ਉਹ ਲੈ ਜਾਓ। ਆਕਸੀਜਨ ਲਗਾਓ।
ਥੋੜਾ ਜਿਹਾ ਔਨ ਤੋਂ ਹਾਂ ਕਰ।
ਰੈਫਰ ਕਰ ਰੈਫਰ ਆਹੋ।
ਯਾਰ ਤਾਰ ਹੈਗੀ ਨਾ।
ਆਹੋ, ਟੈਨਸ਼ਨ ਨਾ ਲੈ।
ਆਕਸੀਜਨ ਦੀ ਬੋਤਲਾਂ ਚੱਲੀ ਜਾਣੀ ਚਾਹੀਦੀ ਧਿਆਨ ਰੱਖਿਓ।
ਇਹਨੇ ਬੂਟ ਲੈ ਲਓ।
ਆ ਬੂਟ ਚੱਕ ਲਓ ਯਾਰ।
ਹੱਥ ਫੜੋ, ਹੱਥ ਫੜੋ ਜੀ, ਇੱਕ ਬੰਦਾ ਤੁਸੀਂ ਨਾਲ ਆਓ। ਹੱਥ ਫੜੋ, ਹੱਥ ਫੜ ਕੇ ਲੈ ਕੇ ਚੱਲੋ।
ਗਰੀਬ।
ਟੇਢੇ ਰੱਖ ਮੂੰਹ, ਟੇਢਾ ਰੱਖ।
ਟੇਢਾ ਰੱਖ।
ਰਿਸ਼ੀ, ਰਿਸ਼ੀ, ਜਲਦੀ ਆ।
ਵੇਖੀ ਵੇਖੀ।
ਹਾਂ, ਫਰੀਦਕੋਟ ਲੈ ਕੇ ਤੁਸੀਂ ਦੱਸੋ ਤੁਸੀਂ।
ਜਿੱਥੇ ਤੁਹਾਨੂੰ ਠੀਕ ਲੱਗਦਾ। ਡਾਕਟਰ ਸਾਹਿਬ ਪੁੱਛੋ ਕਿੱਥੇ ਤੁਹਾਨੂੰ ਠੀਕ ਲੱਗਦਾ।
ਕਿੱਥੇ ਲੈ ਕੇ ਜਾਈਏ?
ਪਾਸੇ ਪਾਸੇ।
ਪਿੱਛੇ ਹੋ ਜਾਓ, ਪਿੱਛੇ ਟਾਈਮ ਨਾ ਖਰਾਬ ਕਰੋ। ਚੱਲ ਚੱਲ, ਉਹ ਲੌਕ ਨਹੀਂ ਖੁੱਲਿਆ। ਆਲੋ ਬਿਠਾਓ ਇੱਥੇ, ਬਿਠਾਓ ਇਹਨੂੰ।
ਬੋਤਲ ਨਹੀਂ ਬੰਦ ਹੋਣੀ, ਬੋਤਲ ਨਹੀਂ ਬੰਦ ਹੋਣੀ ਚਾਹੀਦੀ।
ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਸੋਭਿਤ ਕੁਮਾਰ ਜੀ।
ਤੇ ਅੱਜ ਤੁਸੀਂ ਸਿਵਲ ਹਸਪੀਟਲ ਮੋਗਾ ਪਹੁੰਚੇ ਹੋ, ਕੀ?
ਹਾਂਜੀ, ਬ੍ਰਦਰ ਦਾ ਦੋਸਤ ਸੀ ਆਪਣਾ ਦਾ ਫੋਨ ਆਇਆ ਮੇਰੇ, ਕਹਿੰਦਾ ਗੋਲੀ ਲੱਗ ਗਈ ਜੀ, ਮੈਂ ਕਿਹਾ ਜਲਦੀ ਆ ਜਾਓ, ਕਹਿੰਦਾ ਸਿੰਘਾਂ ਵਾਲੇ ਕੋਲੇ ਜੀ।
ਅੱਛਾ ਜੀ, ਤੇ ਇਹ ਸਿੰਘਾਂ ਵਾਲੇ ਗੋਲੀ ਲੱਗੀ?
ਸਿੰਘਾਂ ਵਾਲੇ ਦੇ ਕੋਲ ਲੱਗੀ ਆ, ਅਸੀਂ ਤਾਂ ਰਸਤੇ ਜਾਂਦੇ ਪਏ ਸੀਗੇ ਤੇ।
ਕੰਮ ਕੀ ਕਰਦੇ ਹੋ?
ਇਹ ਗੱਡੀ ਚਲਾਉਂਦੇ ਜੀ।
ਕਾਹਦੀ?
ਇਹ ਕੋਈ ਬਰਾਤ ਦੀ ਗੱਡੀ ਬੁੱਕ ਸੀ ਅੱਜ ਜੀ।
ਅੱਛਾ ਜੀ, ਤੇ ਸਿੰਘਾਂ ਵਾਲੇ ਜਾ ਰਹੇ ਸੀ?
ਹਾਂਜੀ।
ਮੋਗੇ ਤੋਂ ਸਿੰਘਾਂ ਵਾਲੇ ਪਾਸੇ ਨੂੰ ਜਾ ਰਹੇ ਸੀ?
ਸਿੰਘ, ਹਾਂਜੀ।
ਅੱਛਾ ਜੀ, ਤੇ ਉਦੋਂ ਬਾਅਦ?
ਉਹ ਤੋਂ ਬਾਅਦ ਸਾਨੂੰ ਫੋਨ ਆਇਆ, ਕਹਿੰਦਾ ਜਲਦੀ ਆ ਜਾਓ, ਮੇਰੇ ਗੋਲੀ ਲੱਗ ਗਈ ਕਹਿੰਦਾ।
ਅੱਛਾ ਜੀ।
ਤੇ ਅਸੀਂ ਪਾਵਰ ਪਲੇਟ ਕੋਲ ਪਹੁੰਚੇ ਸੀਗੇ ਤੇ ਗੱਡੀ ਸਾਨੂੰ ਨਾਲ ਹੀ ਅਸੀਂ ਵਾਪਸ ਆ ਗਏ।
ਕਿੰਨੀਆਂ ਗੋਲੀਆਂ ਵੱਜੀਆਂ?
ਵੀ ਇਦਾਂ ਕਹਿੰਦੇ ਦੋ ਕਹਿੰਦੇ ਡਾਕਟਰ ਸਾਹਿਬ ਲੱਗੀ ਆ।
ਕਿੱਥੇ ਵੱਜੀ ਹੈ?
ਇੱਕ ਤਾਂ ਇੱਥੇ ਕਹਿੰਦੇ, ਇੱਕ ਨਹੀਂ ਆਪਾਂ ਨੂੰ ਪਤਾ ਕਿੱਥੇ ਲੱਗੀ ਆ।
ਤੇ ਹਾਲਤ ਕਿੱਦਾਂ ਦੀ ਉਹਨਾਂ ਦੀ?
ਹਾਲਤ ਉਹ ਤਾਂ ਕਹਿੰਦੇ ਠੀਕ ਹੈ ਜੀ, ਬਾਕੀ ਹੁਣ ਡੀਐਮਸੀ ਕਹਿੰਦੇ ਰੈਫਰ ਕਰਤਾ।
ਅੱਛਾ, ਰੈਫਰ ਕਰਤਾ।
ਹਾਂਜੀ।
ਸਰ, ਇੱਕ ਗੋਲੀ ਚੱਲਣ ਦਾ ਮਾਮਲਾ ਆਇਆ ਜੀ, ਕੀ ਹੈ ਮਾਮਲਾ ਜੀ?
ਹਾਂਜੀ, ਹੁਣੇ ਹੁਣੇ ਪਤਾ ਲੱਗਿਆ ਸੀਗਾ ਵੀ ਗੁਰਪ੍ਰੀਤ ਸਿੰਘ ਇੱਕ ਫਾਇਰ ਬ੍ਰਿਗੇਡ ਦਾ ਕਰਮਚਾਰੀ ਹੈ, ਤਾਂ ਉਹ ਸਿੰਘਾਂ ਵਾਲੀ ਸਾਈਡ ਜਾ ਰਿਹਾ ਡਿਊਟੀ ਆਪਦੀ ਆਫ ਕਰਕੇ। ਉਹ ਰਸਤੇ 'ਚ ਕੀ ਦੇਖਦਾ ਵੀ ਇੱਕ ਬੰਦੇ ਦੇ ਫਾਇਰ ਲੱਗਿਆ ਹੁੰਦਾ ਹੈ। ਉਹਦਾ ਨਾਮ navdeepsingh ਸਨੋ ਮਨਜੀਤ ਸਿੰਘ, ਪੁਰਾਣਾ ਮੋਗਾ, ਤੇ ਉਹਨੂੰ ਲੈ ਕੇ ਉਹਨੇ ਐਡਮਿਟ ਕਰਾਇਆ ਜੀ।
ਤੇ ਹੁਣ ਕੰਡੀਸ਼ਨ ਕਿਹੋ ਜਿਹੀ ਹੈ, ਕਿੰਨੀਆਂ ਗੋਲੀਆਂ ਵੱਜੀਆਂ ਨੇ?
ਫਾਇਰ ਇਹ ਤਾਂ ਡਾਕਟਰ ਸਾਹਿਬ ਦੱਸਣਗੇ ਕਿੰਨੇ ਆ ਜੀ, ਵੈਸੇ ਸੀਰੀਅਸ ਉਹਨੂੰ ਰੈਫਰ ਕਰਦਾ ਡਾਕਟਰ ਸਾਹਿਬ ਨੇ।
ਉਹਦੇ ਵੱਲੋਂ ਕੋਈ ਦੱਸਿਆ ਗਿਆ ਜੀ, ਪੀੜਤ ਵੱਲੋਂ ਕੋਈ?
ਹਾਂ, ਉਹਨੇ ਤਾਂ ਇਹ ਦੱਸਿਆ ਮੈਨੂੰ ਵੀ ਦੋ ਬੰਦਿਆਂ ਨੇ ਮੇਰੇ ਨਾਲ ਬੈਠ ਕੇ ਮੈਨੂੰ ਪਹਿਲਾਂ ਗੱਡੀ ਬੁੱਕ ਕੀਤੀ ਸੀ 2-3 ਦਿਨ ਪਹਿਲਾਂ, ਤੇ ਵੀ ਆਪਾਂ ਬਰਾਤ ਜਾਣਾ ਹੈ। ਅਸੀਂ ਕਹਿੰਦਾ ਉੱਧਰੋਂ ਗੱਡੀ 3 ਨੰਬਰ ਚੁੰਗੀ ਦੀ ਸਾਈਡ ਕੋਲੋਂ ਤਿਆਰ ਕਰਾ ਕੇ ਸਿੰਘਾਂ ਨੂੰ ਲੈ ਕੇ ਮੈਨੂੰ ਚੱਲ ਪਏ ਸੀ। ਜਦੋਂ ਅਸੀਂ ਚੱਲੇ ਤੇ ਅੱਗੇ ਜਾ ਕੇ ਸਿੰਘਾਂ ਵਾਲੇ ਦੇ ਉਰਲੇ ਪਾਸੇ ਕਹਿੰਦਾ ਉਹਨਾਂ ਨੇ ਮੇਰੇ ਫਾਇਰ ਮਾਰੇ।
ਸਰ, ਜਿਸ ਤੇ ਗੋਲੀ ਵੱਜੀ, ਕੰਮ ਕੀ ਕਰਦਾ ਉਹ ਕੀ?
ਕੰਮ ਡਰਾਈਵਰੀ ਕਰਦਾ।
ਸਰ, ਇਹ ਕੁਝ ਪਤਾ ਲੱਗਾ ਕਿ ਇਹ ਗੱਡੀ ਬੁੱਕ ਕਰਕੇ ਕਿੱਥੋਂ ਤੇ ਕਿੱਧਰ ਨੂੰ ਜਾ ਰਹੀ ਸੀ?
ਹਜੇ ਨਹੀਂ ਪਤਾ, ਇਹਨਾਂ ਨੇ ਦੱਸਿਆ।
ਇੰਨਾ ਪਤਾ ਲੱਗਾ ਸਰ, ਇਹ ਬੁੱਕ ਕਿਹਨਾਂ ਨੇ ਕਰਾਈ ਸੀ?
ਇਹ ਨਹੀਂ ਪਤਾ ਲੱਗਿਆ।
ਕੀ ਕੀਤੀ ਜਾ ਰਹੀ ਹੈ?
ਹਜੇ ਤਾਂ ਜੀ ਉਹਨੂੰ ਫਸਟ ਏਡ ਦਿੱਤੀ ਹੈ ਤੇ ਇਨਵੈਸਟੀਗੇਸ਼ਨ ਸ਼ੁਰੂ ਹੋ ਗਈ ਹੈ। ਅੱਗੇ ਜੋ ਜੋ ਹੋਇਆ ਤੇ ਆ ਜਾਣਾ ਅੱਗੇ ਸਾਹਮਣੇ।